ਭੈਣ ਚੋਦ ਦੀ ਹਲੇ ਕਿੰਨਾ ਟਾਈਮ ਹੋ ਗਿਆ ਪੈਣ ਹੀ ਲੱਗਿਆ ਗਾਰਾ ਜਾ ਮੇਰੇ ਸਾਲਕੜੇ ਦਾ ਗਾਰਾ ਜਾ ਲੈ ਜਾਂਦਾ ਹੈ। ਬਿੰਦੇ ਝੱਟੇ ਭਾਫ ਮਾਰੀ ਜਾਂਦੀ ਹੈ ਭੈਣ ਚੋਦ ਦੀ ਹੈ। ਜੇ ਭੈਣ ਬਾਹਲਾ ਕਰਦੇ ਆ ਤਾਂ ਫਿਰ ਮੇਰੇ ਸਾਲਕੜੇ ਦੀ ਊਣਾ ਪੱਟਦੇ ਇਹ ਹੈ। ਭੈਣ ਦਾ ਯਾਰ ਪਤੀਲਾ ਜਾਂ ਚੱਬ ਖੜੀਬਾ ਜਾਂ ਮੇਰਾ ਸਾਲਕੜਾ ਇਹੀ ਭਾਫ ਮਾਰੀ ਜਾਂਦਾ। ਇਹ ਗਾਰਾ ਲਾ ਦੇ ਭੈਣ ਦੇ ਯਾਰ ਦੇ ਕੀ ਲੱਗ ਜੇ ਪੈਣਾ
ਮੇਰਾ ਵੱਡਾ ਬਾਈ ਕੱਢੀ ਜਾਂਦਾ ਭਰਾਵੋ, ਜਾ ਕੇ ਗੱਲਬਾਤ ਕਰਦੇ ਆ।
ਹੈ।
ਤੇਰੇ ਕਿਵੇਂ ਆ?
ਠੀਕ ਹੈ।
ਲੱਗੀ ਪੈਣ
ਹਲੇ ਪੜੋਈਆ ਕਿਹੜੀ ਲੱਗੀ?
ਗਾਲਾਂ ਕੋ ਦਿੰਦਾ ਯਾਰ।
ਹੋਰ ਫੇਰ ਭੈਣ ਨਾ ਲੱਗੜ ਦੇ ਸਨੇਹੀ ਅੱਜ ਤੂੰ ਮੱਝਾਂ ਨੂੰ ਨੀਰਾ ਪਾਉਣਾ।
ਓਏ ਮੈਨੂੰ ਐ ਸੀ ਵੀ ਮੈਂ ਦੀਨੇ ਦੀਨੇ ਵਗ ਜਾ ਯਾਰ।
ਉਹਨੂੰ ਤਾਂ ਅੱਗ ਲੱਗੀ ਨਹੀਂ ਜਾਂਦੀ ਨਾ, ਭਾਫ ਆਉਂਦੀ ਆ ਮਾੜੀ ਮਾੜੀ। ਆ ਪਤੀਲਾ ਹੱਲ ਜਾਂਦਾ ਕਿੰਨੇ ਵਾਰੀ ਪਤੀਲਾ ਵਿੱਚ ਬਕੜੀ ਦਾ ਪਤੀਲਾ 40 ਵਾਰੀ ਤੈਨੂੰ ਕਹਿੰਦਾ ਵੀ ਮੰਡੀ ਤੋਂ ਭੈਣ ਨਾ ਬਗਦੂ ਦੇ ਮੁੰਡੇ ਤੋਂ ਮੰਗਾ ਦੇ।
ਮੰਗਾ ਲਓ ਫਿਰ ਯਾਰ, ਆਪ ਮੰਗਾ ਲਓ ਯਾਰ। ਮੈਂ ਤਾਂ
ਮੰਗਾ ਦੇ, ਪੀਣ ਵਾਲੀ ਤਾਂ ਆ ਜਾਂਦਾ, ਤੂੰ ਪਤੀਲੇ ਵਾਰੀ ਕਹਿੰਦਾ ਆਪ ਤਾਂ ਕੱਢ ਦੇ ਨਹੀਂ।
ਉਹ ਮੇਰੀ ਓਏ ਆ ਭਰ ਦੇ ਬਸ, ਮੈਨੂੰ ਤਾਂ ਕੱਲਾ ਯਾਰ।
ਲਿਆ ਤੇ ਦੇ ਦੇ ਮੇਰੇ ਭੈਣ ਦੇ ਪਊਏ ਜਾਵਾ।
ਆਈ ਭੈਣ ਦੇ ਕਰਾਵੇ ਕਾਂ ਲੜੀ ਜਾਂਦੇ ਹੋ।
ਓ ਤੂੰ ਸਮਝਾ ਦੇ ਲੱਗ ਰਿਹਾ ਯਾਰ, ਇੱਟ ਮਾਰੀ ਯਾਰ ਮੇਰੇ ਯਾਰ।
ਉਹ ਤਾਂ ਭੈਣ ਕਰਾਵੇ ਮੈਨੂੰ ਨੀ ਘੁੱਟ ਦਿੱਤੀ, ਸਾਰੇ ਦਿਨ ਦਾ ਪਾਣੀ ਢੋਈ ਜਾਂਦਾ।
ਮੈਂ ਨਾਲੇ ਮੇਰੀ ਗੱਲ ਸੁਣ ਲਓ ਵਾਰੀ ਆਪਣੀ, ਇਹ ਤੋਂ ਬਾਅਦ ਕੋਈ ਭਾਈ ਨਹੀਂ, ਕੋਈ ਭੈਣ ਨਹੀਂ, ਮੈਂ ਤਾਂ ਪੁਲਿਸ 'ਚ ਖਬਰ ਕਰੂੰ।
ਜਾ ਕਰ
ਤੂੰ ਕਰਦੀ ਕਰਦੀ ਕਿਹੜਾ ਮੂੰਹ ਕਰਨਾ ਹੋਇਆ ਪੁਲਿਸ ਚ?
ਓ ਯਾਰ ਮੇਰੀ ਗੱਲ ਤਾਂ ਸੁਣੋ, ਇੱਕ ਪਊਆ ਦੇ ਦਿਓ ਯਾਰ। ਮੈਂ ਟਾਈਮ ਲੱਗਾ।
ਉਹ ਭੈਣ ਦਾ ਮੈਂ ਕਹਿੰਦਾ ਲੈ ਮੂਤ ਕੇ ਭਰ ਦਿੰਦਾ, ਫਿਰ ਹੋਰ ਤਾਂ ਕੋਈ ਹੱਲ ਨਹੀਂਗਾ। ਭਰਾ ਮੂਤ ਕੇ।
ਚੰਗਾ ਫਿਰ ਮੈਂ ਇੱਥੇ ਖੜਾ ਮੈਂ।
ਭੈਣ ਦੀ ਡਰਿੰਗ ਜਾਵਾ।
ਨਾ ਕਿੰਨੀ ਜਾਵਾ ਆ ਪਵਾਇਆ ਪਾਣੀ, ਤੂੰ ਵੀ ਮੇਰੀ ਘੱਟ ਹੋ ਗਿਆ।
ਉਹ ਪਾਰੇ ਪੜੋਈਆ, ਤੂੰ ਉਦੋਂ 20 ਘੰਟੇ ਦਾ ਭੇਜਿਆ ਤੈਨੂੰ ਉੱਥੇ ਤੇ ਕੀ ਲੈਣ ਗਏ
ਪਾਣੀ ਵੀ ਨੇਰਾ
ਤੂੰ? ਪਾ ਪਾਣੀ ਪਾ ਜੋ ਕਿਹੜੇ ਵੇਲੇ ਦੀ ਉਹ ਕਰੀ ਜਾਂਦੀ ਏ।
ਪਾਣਾ।
ਉਹ ਬਸ ਬਸ ਡੋਲ ਦੇ ਬਸ ਬਸ ਬਸ।
ਮੈਂ ਤਾਂ ਪਾਣੀ ਤੋਂ ਵੀ ਪਰ ਭਰਾਵਾ।
ਤੂੰ ਆਇਆ ਤੂੰ ਭੈਣ ਤੇਰੇ ਤੈਨੂੰ ਆਖੀ ਨਾ ਇਹਦੇ ਨਾਲ ਕੋ ਲਾਈ ਇਹਨਾਂ ਬੱਠਲ ਦੇ ਆ ਡੋਲ।
ਮੈਂ ਤਾਂ ਭਰਾਵਾ ਜਾਣਾ ਫਿਰ ਤੂੰ ਆਪ ਹੀ ਕਰ ਲੈ। ਮੈਂ ਤੇਰਾ ਕੀ ਕਿਆ ਬਣਾ ਲਵੇ ਯਾਰ, ਮੈਂ ਤਾਂ ਕਹੀ ਨਾ ਵੀ ਘੁੱਟ ਪਿਆ
ਉਹ ਜਰ ਨਾਲ
ਉਹ ਲੱਗੀ ਪੈਣ।
ਪਿਆ ਦੇ।
ਉਹ ਭਾਗ ਜਾ ਭੈਣ ਦੀ ਭੂਏ ਤਰਾਵਾ।
ਓ ਯਾਰ ਉਹ ਗੱਲ ਕਰਦਾ ਯਾਰ।
ਉਹ ਯਾਰ ਕੜਾ ਯਾਰ ਮੇਰੇ ਨਾਲ ਜਾਨਾ ਕਿੱਧਰਾਂ ਯਾਰ, ਇਹ ਪਿੱਪਲ ਲੱਗਿਆ ਯਾਰ, ਕਿੱਧਰੋਂ ਯਾਰ ਮਰਵਾਨਾ।
ਜਾ ਦੇ ਜਾਂ ਮਾਰ ਫੂਕ ਦੇ।
ਫੂਕ ਕੀ ਮਾਰਾਂ ਯਾਰ, ਲੱਗੀ ਤਾਂ ਭੱਠੀ ਐ, ਭੱਠੀ ਦੇ ਉੱਤੇ ਬਹਿ ਜਾ ਫਿਰ ਮੈਂ।
ਮੈਂ ਤਾਂ ਪਾਣਾ ਯਾਰ।
ਪੀਣ ਵੇਲੇ ਦਾ ਭੈਣ ਦੇ ਖਲਮੋਂ ਜੱਗਾਂ ਦੇ ਜੱਗ ਪੀਨੇ ਤੇ ਹੁਣ ਤੈਨੂੰ ਕਢਾਉਣ ਬਾਰੇ ਦੱਸ।
ਉਹ ਕੱਢ ਲਾ ਮੇਰੇ ਤਾਂ ਕੰਨ 'ਚ ਮੈਂ ਫਰੀ ਆ।
ਕੰਨ 'ਚ ਮੈਂ ਤੇ ਤੇਰੇ ਹੁਣ ਨਿਕਲ ਜੂਗੀ। ਹੋਰ ਦੱਸ ਮੈਂ ਕੀ ਕਰਾਂ? ਆ ਹੁਣ ਆਉਣ ਲੱਗੀ, ਆਉਣ ਲੱਗੀ ਮਾੜੀ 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 ਮਾੜੀ।
ਮੈਂ ਤਾਂ ਜਾਣਾ ਤੇਰਾ ਛੋਕਰਾ ਛੋਕਰਾ ਬਾਬਾ ਗੋਪਾਲ ਦਾਸ ਛੋਕਰਾ।
ਜੈ ਬਾਬਾ ਗੋਪਾਲ ਦਾਸ।
ਉਹ ਮੈਂ ਬਾਬੇ ਗੋਪਾਲ ਦਾਸ ਦੀ ਸੁੱਖ ਸੁੱਖੀ ਸੀ ਉੱਥੇ ਜਾ ਕੇ, ਮੈਂ ਤੁਹਾਨੂੰ ਦੱਸਾਂ ਲੱਗੀ ਪੈਣ ਬਈ ਓਏ।
ਓਏ ਓਏ ਬਾਜਾ ਆ ਜਾ ਬਈ।
ਇਹਦੇ ਮਾਰ ਤੈਨੂੰ ਤੇ ਗਚੋਏ।
ਓ ਯਾਰ
ਤੈਨੂੰ ਦੇਣਾ ਤੇਰਾ ਵੀ ਭੈਣ ਕਰਾ ਕੁੱਤੇ ਵਾਲਾ ਕੰਮ ਆ।
ਚੱਲ ਚੰਗਾ ਫਿਰ ਮੇਰੀ ਗੱਲ ਸੁਣਿਓ, ਮੈਂ ਫਿਰ ਟਾਈਮ ਨਾਲ ਨੀਰਾ ਚਾਰਾ ਪਾਉਣਾ ਤੇ ਤੁਸੀਂ ਫਿਰ ਮੇਰੇ ਵਾਸਤੇ ਲੈ ਆਇਓ।
ਹਾਂ ਇਹ ਨਾ
ਹਾਂ ਮੈਂ ਲਿਆਉਂ ਤੇਰੇ ਵਾਸਤੇ।
ਮੈਂ ਮੇਰੀ ਗੱਲ ਸੁਣੀ, ਹੈਲੋ ਓਏ,
ਨੀਰਾ ਚਾਰਾ ਤਾਂ ਪਾਣੀ ਖੜਿਆ।
ਹਾਂ।
ਮੈਂ ਕਹਿੰਦਾ ਸੀ ਮੈਂ ਭਰਜਾਈ ਤੋਂ 50 ਰੁਪਏ ਲੈ ਕੇ ਠੇਕੇ ਤੋਂ ਪੀ ਲਾਂ ਫਿਰ ਨੇ।
ਜਾ ਵਗ ਜਾ, ਪੀ ਲਾ।
ਤੂੰ ਫੋਨ ਕਰਦੀ ਮੜਾ ਯਾਰ।
ਭੈਣ ਦੀ ਡਰਿੰਗ ਜਾਵੇ ਨੂੰ 40 ਵਾਰੀ ਕਹਤਾ ਵੀ ਸਾਨੂੰ ਕੱਢ ਲੈਣ ਦੇ, ਕੱਢ ਲੈਣ, ਤੂੰ ਪਰਦਾ ਤਾਂ ਬਹੁਤ ਰੱਖਦਾ।
ਓ ਯਾਰ ਮੈਂ ਊਂ ਯਾਰ ਮਾਰੀ ਯਾਰ।
ਉਹ ਯਾਰ ਨਾਲੇ ਇਹ ਭੈਣ ਦੇ ਨਾਲ ਫੜਵਾ ਨਾ ਦੇ ਵੀ ਆਪਾਂ ਨੂੰ।
ਉਹ ਤੂੰ ਇਹਦਾ ਮੱਥਾ ਚੋਚ ਦੇ, ਇਹਨੂੰ ਬੋਲ ਵਾਲਾ ਲੈ ਜੂ ਪਵਾ।
ਉਹ ਮੱਥਾ ਪਰ ਪੈਣ ਤਾਂ ਲੱਗ ਜਾਣ ਦੇ ਯਾਰ।
ਓਏ ਆਇਆ ਓਏ, ਓਏ।
ਹਾਂ, ਹੁਣ ਲੱਗ ਗਈ ਪੈਣ।
ਹਾਂ,
ਓ ਪਵਾ ਲੈ ਜੀ ਆਇਆ।
ਬਣ ਗਈ ਗੱਲ ਓਏ।
ਆ ਜਿਹੜਾ ਵਾ ਇੱਥੇ 50 ਰੁਪਏ ਗਾਲ ਕੇ ਆਇਆ, ਮਨਾ ਲਿਆ ਮੈਂ, ਮਨਾ ਲਿਆ।
ਮੈਂ ਐਂ ਤਾਂ ਮੈਨੂੰ ਪਤਾ ਸੀ ਮਾਂ ਜਾਣੇ ਕਿੱਥੇ ਮਿਲਦੇ ਆ।
ਆਇਆ ਆਇਆ ਆਇਆ
ਤੂੰ ਵੀ ਚਾਨਣਾ ਗੋਡਿਆਂ ਤੋਂ ਜਮੇ ਹੀ ਰਹਿ ਗਿਆ ਹਨਾ ਓਏ,
ਆਇਆ। ਮੈਂ ਕਿਹਾ ਬਸ ਭਰਾਵਾ ਤੂੰ ਹੀ ਵੀ ਭੁੱਖੀ ਹੋ ਗਈ।
ਕੱਬੇ ਹੋ ਗਈ।
ਗਾਹਾਂ ਨਾ ਗੱਲ ਕਰੀ ਕਿਸੇ ਨੂੰ ਭੈਣ ਦੇ ਤੁਹਾਡੇ ਚ ਰਾਗ ਵੱਧ ਹੁੰਦੀ ਹੈ ਇੱਕ।
ਨਾ ਨਾ ਉਹ ਨਹੀਂ, ਪੌਵੇ ਤੋਂ ਬਾਅਦ ਫਿਰ ਮੈਨੂੰ ਘਰੇ ਰੋਟੀ ਵੇਲੇ ਲਵਾ ਦੋਗੇ ਪਰ ਲੈ ਯਾਰ ਪੁੱਠਾ ਕੋ ਬੋਲਦੇ ਹੁੰਦੇ ਹੋ ਯਾਰ, ਗਾਲਾਂ ਦਿੰਦੇ ਹੋ ਯਾਰ।
ਉਹ ਪਵਾ ਲੈ ਗਏ।
ਵਿੱਚ ਹੀ ਮੂਤਣਾ ਫੜ ਤੱਤਾ ਯਾਰ, ਫੜ ਲਾ ਯਾਰ, ਹੱਥ ਮਚਾ ਤੇ ਯਾਰ, ਭੈਣ ਦੇ ਖਸਮਾਂ ਨੇ ਕਿੱਥੇ ਲਹੂ ਪੀਤਾ ਯਾਰ।
ਓਹ ਹੋ ਹੋ ਹੋ, ਟੈਂਕੀ ਚ ਕੱਲੀ ਮੰਨਿਆ ਪਹਿਲੇ ਤੋੜਦੀ ਆ ਬਸ ਤੁਸੀਂ ਐਂ ਸਮਝ ਲਓ ਵੀ ਆ ਉਂਗਲ ਵੱਢੀ ਗਈ ਸੀ।
ਆ ਬਾਲਟੀ ਪਾਣੀ ਵੀ ਲਿਆ ਦੇ।
ਉਹ ਲਿਆਉਣੀ।
ਜਾ ਦੇ ਯਾਰ ਪਾਣੀ ਦੀ ਬਾਲਟੀ ਯਾਰ ਤੂੰ ਓਏ ਦੇਖੀ ਉਹ ਬੰਦੇ ਰਗੜਤਾ ਸੀ ਦੇਖੀ।
ਪਾਣੀ ਲਿਆ ਦੇ ਭੈਣ ਦੇ ਖਸਮਾਂ ਨੇ ਕਿੱਥੇ। ਉਹ ਖੜਾ ਹੋ ਜਾ ਭੈਣ ਦਾ ਬੰਦਾ, ਆ
ਦੇਖੀ।
ਓਏ ਇਹਨੂੰ ਦੀਦਾ ਕੱਟਾ ਯਾਰ, ਕਿਉਂ ਕੁੱਟੀ ਜਾਂਦਾ ਹੱਥ ਨੇ ਯਾਰ ਗਿੱਲਿਆ ਯਾਰ ਦਾਰੂ ਪਿੱਛੇ ਯਾਰ।
ਜਾ ਜਾ। ਓਏ ਇੱਕ ਬਾਲਟੀ ਦੇ।
ਓਏ ਇੱਧਰ ਨਹੀਂ ਹੈਗਾ ਪਾਣੀ, ਇੱਧਰ ਆ।
ਹਾਂ ਉਹ ਤੁਰ ਪਾ ਇਹਦਾ ਭਣੋ ਦਾ ਗੇਰ ਅੜ ਗਿਆ ਹੁਣ ਮੇਰੇ ਨਾਲ ਮਾਰੇ ਬੋਤਲ ਚੱਕ ਕੇ ਪੱਛੇ ਚ ਤੁਰ ਪਾ ਭੈਣ ਚੋਦ ਦੇ ਮਰਵਾ ਹੀ ਦਿੱਤੇ ਸੀ ਮੁੰਡਾ ਪਊਗਾ ਭੜਕਾਤਾ ਭੈਣ ਦੀ ਨੱਕੀ ਲਵੇ।
ਓਏ ਵਗ ਜਾ ਭਣੋਈਆ। ਭੈਣ ਦੇ ਖਸਮ ਪੀ ਪਿੱਪਲ ਲੱਗ ਜਾਂਦੇ ਨੇ ਇੱਥੇ, ਕਿੱਥੇ ਗੰਦ ਪਾਇਆ ਇਹਨਾਂ ਨੇ ਮੇਰੇ ਸਾਲ ਕਰਿਆ ਨੇ।
ਲੈ ਵੀ 6 ਮਹੀਨੇ ਦੀ ਟ੍ਰੇਨਿੰਗ ਤੋਂ ਆਏ ਆ, ਅੱਜ ਬਾਪੂ ਨੂੰ ਮਿਲ ਕੇ ਜੱਫੀ ਪਾ ਲੈਣੀ ਆ। ਦੇਖੀ ਬਾਪੂ ਕਿੰਨਾ ਖੁਸ਼ ਹੋਊਗਾ, ਪੂਰਾ ਖੁਸ਼ ਹੋਊਗਾ ਵੀ ਮੇਰਾ ਮੁੰਡਾ ਆ ਗਿਆ ਪੂਰਾ। ਆ ਗਿਆ ਗੇਲੇ ਕਾ ਕੋਠਾ ਮੈਨੂੰ ਲੱਗਦਾ ਇੱਥੇ।
ਬੱਲੇ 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 ਆ ਤਾਂ ਨਜ਼ਾਰੇ ਆ ਗਿਆ। ਦੇਖ ਪਊਆ ਮੈਨੂੰ ਦੇਤਾ ਸਾਡੇ ਵਾਲੇ ਨੇ ਲੰਗੜ ਦੇਣ ਦਵਾਤਾ। ਹੁਣ ਤਾਂ ਮੈਂ ਉਹਨੂੰ ਲੰਗੜਾ ਕਹੀ ਨਾ, ਮੈਂ ਕਿਹੜਾ ਸਬੂਤ ਆ, ਚੱਲ ਕੋਈ ਨਹੀਂ। ਸਾਡੇ ਵਾਲੇ ਨੇ ਦੇਖ ਪਊਆ ਦਵਾਤਾ, ਪਊਆ ਆਪਾਂ ਹੁਣ ਰੋਟੀ ਵੇਲੇ ਕਲੇਸ਼ ਪਾ ਕੇ ਲੈ ਲਾਂਗੇ ਤੇ ਯਾਰ ਹੋਰੀ ਟੱਲੀ ਯਾ ਐਂ ਮਾਰੋ ਤੁਹਾਡੀ ਭੈਣ ਨੂੰ ਗਾਰ ਦਿੱਤਾ ਪੈ ਗਈ ਪੱਟੇ ਗਏ ਕਿਹਦਾ। ਓ ਓ ਪੁਲਿਸ ਪੈ ਗਈ, ਓ ਪੁਲਿਸ ਪੈ ਗਈ ਭੈਣ ਦੇ ਲੱਕੜੋਂ ਪੁਲਿਸ ਤਾਂ ਪੈ ਗਈ। ਓ ਓਏ ਮਰਵਾ ਤੇ ਓਏ ਢੋਲ ਦੋ ਓਏ, ਓ ਪੱਟੇ ਗਏ ਓਏ। ਹੈ ਦੇਖ ਤੇਰੇ ਚਾਚੇ ਹੋਰੀ ਅਜੇ। ਓਏ ਆਜੋ ਆਜੋ ਆਪਣੇ ਘਰ ਦੇ।
ਨਾ ਡਰ ਤਾਂ ਤੂੰ ਗਿਆ ਸੀ ਨਾਲ, ਹੁਣ ਡਰੀ ਜਾਂਦਾ ਤੂੰ ਤਾਂ।
ਓਏ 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 ਕਾਂ ਵਰਦੀ ਦਾ ਰੋਹ ਵੀ ਬੜਾ ਹੈ, ਇੱਕ ਕੱਦ ਕਾਠ ਵੱਡਾ।
ਰੋਜ਼ ਵਰਦੀ ਪਾ ਕੇ ਆਇਆ ਸੀਗਾ।
ਓਏ ਕਿਉਂ ਡਰੀ ਜਾਂਦੇ ਹੋ ਯਾਰ?
ਉਹ ਨਾ ਚਾਚਾ ਨਾ, ਮੈਂ
ਅਸੀਂ
ਸਤਿ ਸ਼੍ਰੀ ਅਕਾਲ ਜਨਾਬ।
ਕਰਤਾਰੇ ਦਾ ਮੁੰਡਾ ਹੈ।
ਮੈਂ ਨਹੀਂ ਜੀ, ਏਸੀ ਨਹੀਂ ਕੱਢੀ।
ਉਹ ਦੱਸ ਦੇ ਨਾ ਕਰਤਾਰੇ ਮੈਂ ਡਰੀ ਜਾਂਦੇ।
ਓਏ ਕੰਜਰ ਦੇ ਆਪਣੇ ਕਰਤਾਰ ਦਾ ਮੁੰਡਾ ਯਾਰ ਇਹ ਯਾਰ।
ਸਤਿ ਸ਼੍ਰੀ ਅਕਾਲ ਜੀ।
ਛੇੜਦਾ ਤਾਂ ਹੈਗਾ।
ਉਹ ਕੰਜਰ ਦਿਆ, ਪਹਿਲਾਂ ਨਾ ਦੱਸਿਆ, ਸਾਡੀ ਤਾਂ 13 ਬੋਤਲਾਂ ਦੀ ਭੈਣ ਚੋਤੀ।
ਹੂੰ ਹੋਰ ਓਏ ਓਏ ਮੈਨੂੰ ਵਹਿਮ ਮੈਨੂੰ
ਮੈਂ ਕਿਹਾ ਬਾਪੂ ਨੂੰ ਮਿਲੂੰਗਾ ਵਰਦੀ ਪਾ ਕੇ।
ਭੈਣ ਦਾ ਖਾਸਮਾ ਤੈਨੂੰ ਦੀਦਾ ਨਹੀਂ ਅੰਨਿਆ ਵੀ ਕੌਣ ਆ ਕੌਣ ਨਹੀਂ।
ਨਹੀਂ ਮੈਂ ਕੁਛ
ਤੈਨੂੰ ਮੈਂ ਆਖਿਆ ਨਹੀਂ ਸੀ ਵੀ ਤੂੰ ਸੁਨੇਹਾ ਨਾ ਝੁਲਸ, ਨਾ ਝੁਲਸ, ਤੱਤੀ ਹੈ ਦਾਰੂ।
ਤੈਨੂੰ ਪਤਾ ਨਹੀਂ ਸੀ।
ਓਏ ਮੈਂ ਯਾਰ ਓਏ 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 ਮਾਰਤਾ ਓਏ ਓਏ
ਮਾਰ ਗਿੱਚੀ ਚ ਨਾ ਨਹੀਂ।
ਖਾਸਮਾ
ਓਏ ਮੈਂ
ਉਹਨੂੰ ਪਰੇ ਹੋ ਜਾ, 13 ਬੋਤਲਾਂ ਢੋਲਤੀਆਂ ਨੇ।
ਤੇਰਾਂ ਦੀਆਂ ਤੇਰਾਂ ਦੀ ਪਰਾਂ ਜਾ।
ਬਾਬਾ ਬਾਤੇ ਗੱਡੀ ਵੀ ਨਹੀਂ ਸਟਾਰਟ ਹੁੰਦੀ ਬੈਕ। ਉਹ ਮਾਰ ਤੇ ਸਿਰ ਪਾਟ ਗਿਆ ਭੈਣ ਦੇ।
ਤੇਰਾ ਬੋਤਲਾਂ ਰੋਜ਼ ਨੇ।
ਉਹ ਸਟਾਰਟ ਨਹੀਂ ਹੁੰਦੀ, ਉਹ ਸਟਾਰਟ ਹੀ ਨਹੀਂ ਹੁੰਦੀ, ਉਹ ਸਟਾਰਟ ਹੀ ਨਹੀਂ ਹੁੰਦੀ, ਕੀ ਕਰਾਂ?
ਤੂੰ ਗਿਆ ਭੈਣ। ਇਹਦਾ ਨਹੀਂ ਬੰਦਾ ਪਿੰਡ ਦਾ ਇਹ।
ਤੂੰ ਵੀ ਸ਼ਰਾ ਬਾਕੀ ਮੁੱਕੀ ਲਾ ਕੇ ਇੱਥੇ ਲਾ ਕੇ ਆ ਜਾਣਾ।
ਉਹ ਲਾ ਕੇ
ਮੈਂ ਕਿਹਾ ਬਾਪੂ ਨੂੰ ਆਏ ਮਿਲੂੰਗਾ।
ਉਹ ਮੈਂ ਨਾ ਸਾਡੀ ਤਾਂ ਸਾਨੂੰ ਮਿਲਿਆ ਭੈਣ ਕਰਤੀ ਸਾਡੀ ਬੋਤਲਾਂ ਤੇਰਾ ਦੀ।
ਓਏ ਭਰਾਵਾ, ਵਰਦੀ ਖੇਤ ਚ ਲਾ ਕੇ ਆ ਜਾ ਕਰੋ, ਇਹਦਾ ਤਾਂ ਰੋਹ ਵੀ ਬੜਾ ਪਿਆ ਪੁਲਿਸ ਦਾ ਤਾਂ। ਇਹ ਤਾਂ ਅਣਹੱਕਿਆਂ ਤੇ ਪੈਂਦੀ ਐ।
ਮਿਲਦਾ ਨਹੀਂ ਮੈਂ। ਮੈਂ ਕਿਹਾ ਚੱਲ ਪੁੱਛ ਲਾਂ ਬਾਪੂ ਕਿੱਥੇ ਹੈ।
ਓ ਵਗ ਜਾ ਭੈਣ ਦਾ ਬਾਪੂ ਜਗਾ ਲਿਆ।
ਆ ਜਾ ਬਾਈ, ਉਹ ਬੈਠਾ, ਸ਼ਾਬਾਸ਼ ਏ ਤੇਰੇ।
ਪੱਟੇ ਗਏ 13 ਬੋਤਲਾਂ,
ਯਾਰ ਲਾ ਜਾ ਲਾ।
13 ਬੋਤਲਾਂ ਡੋਲ ਤੀਆਂ।
ਉਹ ਕੀ ਕਰਾਂ ਇਹ ਭੈਣ ਦਾ ਰੁਪਈਏ ਵੀ ਨੀ ਦਿੱਤੇ ਸੀ ਮੈਂ ਤਾਂ।
ਆ ਰੋਲਾ ਫਿਰ ਨਾਗਰੇ ਨੂੰ ਰੋਲਾ ਹੋਰ ਫਿਰ ਕੀ ਐ।